ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਲੁਧਿਆਣਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਕਿਸਾਨ ਨੀਤੀ, ਹੜ੍ਹਾਂ ਦੇ ਮੁਆਵਜ਼ੇ, ਪਰਾਲੀ ਸਾੜਨ ਵਾਲੇ ਕਿਸਾਨਾਂ ਵਿਰੁੱਧ ਦਰਜ ਹੋਏ ਕੇਸ ਰੱਦ ਕਰਨ ਤੇ ਜਲ ਨੀਤੀ ਵਰਗੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਪੰਜ ਦਿਨ ਤੱਕ ਇਹ ਧਰਨਾ ਜਾਰੀ ਰੱਖਣਗੇ। ਇਸ ਦੇ ਬਾਵਜੂਦ ਜੇਕਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰਿੰਗਦੀ ਤਾਂ ਜਥੇਬੰਦੀ ਦੇ ਵੱਲੋਂ ਅਗਲੀ ਰਣਨੀਤੀ ਵੀ ਉਲੀਕੀ ਜਾਏਗੀ।
ਇਹ ਸਰਕਾਰ ਨੂੰ ਅਸੀਂ ਜਿਹੜੇ ਪੰਜ ਰੋਜ਼ਾ ਮੋਰਚੇ ਲਾਏ ਆ ਦਿਨ ਰਾਤ ਦੇ, ਇੱਥੇ ਹੀ ਲੰਗਰ ਪਾਣੀ ਚੱਲਣਾ, ਇੱਕ ਨਹੀਂ ਦਿੱਲੀ ਮੋਰਚੇ ਵਾਂਗੂ ਉੱਕਣੀ ਚੱਲੂਗਾ। ਇਹ ਅਸੀਂ ਸਰਕਾਰ ਨੂੰ ਅਲਟੀਮੇਟ ਦੇ ਰਹੇ ਹਾਂ ਕਿ ਜਲਦੀ ਜਲਦੀ ਸਾਡੀਆਂ ਮੰਗਾਂ ਮੰਨ ਲਵੇ। ਜਿਵੇਂ ਕਿਸਾਨਾਂ ਨੂੰ ਪੈਨਸ਼ਨ ਦੀ ਗੱਲ ਆ, ਮਜ਼ਦੂਰ ਚਾਹੇ ਔਰਤ ਉਹਨੂੰ ਪੈਨਸ਼ਨ ਦੀ ਗੱਲ ਆ ਕਿ ਦਸ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ, ਕਿਉਂਕਿ ਉਹ ਸਾਰੀ ਉਮਰ ਕੰਮ ਕਰਦੇ, ਉਹਨਾਂ ਦੀ ਕੋਈ ਰਿਟਾਇਰਮੈਂਟ ਦੀ ਉਮਰ ਹੀ ਹੈ ਨਹੀਂ ਕੋਈ। ਸੇ ਇਸ ਕਰਕੇ ਸਾਡੀ ਫਸਲ ਬੀਮਾ ਯੋਜਨਾ ਕੀਤੀ ਜਾਵੇ। ਇਸ ਦੀ ਸਾਰੀਆਂ ਮੰਗਾਂ ਲੈ ਕੇ ਅਸੀਂ ਅੱਜ ਇਹ ਇੱਕ ਸਰਕਾਰ ਨੂੰ ਅਲਟੀਮੇਟ ਦੇਣ ਆਏ ਆ ਅਲਟੀਮੇਟ ਦੇਣ ਆਏ ਆ ਕਿ ਦੋ ਹਜ਼ਾਰ ਚੌਵੀ ਨੇੜੇ ਆ, ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਕਿ ਲੋਕ ਉੱਕਣ ਹੀ ਤਿਆਰੀਆਂ ਕਰੀ ਬੈਠੇ ਆ ਕਿ ਇਹਨਾਂ ਦੀਆਂ ਲ- ਕੁਰਸੀਆਂ ਦੀਆਂ ਲ- ਜੜ੍ਹਾਂ ਹਿਲਾਉਣਗੇ ਜੇ ਇਹਨਾਂ ਨੇ ਮੰਗਾਂ ਨਾ ਮੰਨੀਆਂ। ਇਸ ਕਰਕੇ ਅਸੀਂ ਅਣਮਿੱਥੇ ਸਮੇਂ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਅੱਜ ਧਰਨੇ ਲਾ ਰਹੀਆਂ ਨੇ।
ਉਧਰ ਤਰਨਤਾਰਨ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵਲਟੋਹਾ ਜ਼ੋਨ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਹ ਮਾਰਚ ਤੇਰਾਂ ਫਰਵਰੀ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਵਾਲੇ ਕਿਸਾਨਾਂ ਅਤੇ ਹੋਰਨਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਸੀ। ਇਸ ਬਾਬਤ ਮਾਰਚ ਦੀ ਅਗਵਾਈ ਕਰਨ ਵਾਲੇ ਕਿਸਾਨ ਸੁਖਦੇਵ ਸਿੰਘ ਨੇ ਕੀ ਕੁਝ ਆਖਿਆ, ਸੁਣਦੇ ਹਾਂ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਵਾਸਤੇ, ਜਿਹੜਾ ਸਾਡਾ ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋ ਚੁੱਕਾ ਵਾ, ਉਹਨਾਂ ਦਾ ਇਨਸਾਫ ਲੈਣ ਵਾਸਤੇ, ਅਜੇ ਮਿਸ਼ਰਾ ਨੇ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਵਾ, ਉਹਦਾ ਇਨਸਾਫ ਲੈਣ ਵਾਸਤੇ, ਅਸੀਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ, ਕਿਉਂਕਿ ਸਰਕਾਰ ਦੀ ਜਿਹੜੀ ਆਖਿਆ ਅੱਗੇ ਹੀ ਕਿ ਸਾਡੇ ਪੱਲੇ ਕੱਖ ਨਹੀਂ ਛੱਡਿਆ, ਸਾਰਾ ਕੁਝ ਸਾਡੇ ਤੋਂ ਖੋਹ ਲਿਆ, ਹਸਪਤਾਲ ਸਾਡੇ ਕੋਲ ਨਹੀਂ ਰਹੇ, ਰੇਲਵੇ ਸਾਡੇ ਤੋਂ ਖੋਹ ਲਈ ਆ, ਪਾਣੀ ਸਾਡੇ ਕੋਲ ਨਹੀਂ ਰਿਹਾ, ਹੁਣ ਸਿਰਫ ਇੱਕ ਜ਼ਮੀਨ ਦੀ ਟੁਕੜੀ ਆ, ਉਹਦੇ 'ਤੇ ਵੀ ਜਿਹੜੀ ਆ ਸਰਕਾਰ ਰਾਹੀਂ ਜਿਹੜੀ ਕਾਰਪੋਰੇਟ ਸੈਕਟਰ ਦੀ ਉਹ ਪੂਰੀ ਤਰ੍ਹਾਂ ਬਾਜ ਆਖਿਆ ਵੀ ਇਹਨੂੰ ਕਿਸ ਤਰ੍ਹਾਂ ਖੋਹਣਾ ਵਾ। ਪਰ ਜਿੰਨਾ ਚਿਰ ਪੰਜਾਬ ਦੇ ਲੋਕਾਂ ਦੇ ਵਿੱਚ ਜਿੰਦ ਜਾਨ ਆ, ਅਸੀਂ ਮੋਦੀ ਸਰਕਾਰ ਨੂੰ ਤੇ ਸਰਕਾਰਾਂ ਨੂੰ ਦੱਸਣਾ ਚਾਹੁੰਦੇ, ਕਾਰਪੋਰੇਟ ਘਰਾਣਿਆਂ ਨੂੰ, ਵੀ ਓਨਾ ਚਿਰ ਪੰਜਾਬ ਵੱਲ ਜਿਹੜਾ ਅੱਖ ਕਰੂਗਾ ਅੱਖ ਕੱਢ ਦਿਆਂਗੇ, ਜਿਹੜਾ ਉਂਗਲ ਕਰੂਗਾ ਉਹਦੀ ਬਾਂਹ ਵੱਢ ਦਿਆਂਗੇ। ਓਨਾ ਚਿਰ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪੈਣ ਦੇਵਾਂਗੇ। ਅਸੀਂ ਆਪਣੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਵਾਸਤੇ ਅਸੀਂ ਆਪ ਜਿਹੜਾ ਵਾ ਦਿੱਲੀ ਨੂੰ ਗਿਆਰਾਂ ਤਰੀਕ ਨੂੰ ਕੂਚ ਕਰ ਰਹੇ ਹਾਂ। ਜਿੰਨੀਆਂ ਮਰਜ਼ੀ ਸਰਕਾਰ ਰੋਕਾਂ ਲਾ ਲੇ, ਜਿੰਨੀਆਂ ਮਰਜ਼ੀ ਸਾਡਾ ਸਰਕਾਰ ਟਿੱਲ ਲਾ ਲੇ ਵੀ ਇਹਨਾਂ ਨੂੰ ਪਹੁੰਚਣ ਨਹੀਂ ਦੇਣਾ, ਸਾਡਾ ਵੀ ਨਿਸ਼ਾਨਾ ਐਰਕੀ ਆ ਵੀ ਦਿੱਲੀ ਪਹੁੰਚ ਕੇ ਤੇ ਇਹਦੇ ਧੌਣ ਦੇ ਵਿੱਚ ਜਿਹੜਾ ਮਾੜਾ ਮੋਟ ਕਿੱਲਾ ਅੜਿਆ ਉਹ ਵੀ ਕੱਢ ਕੇ ਜਿਹੜਾ ਵਾ ਵਾਪਸ ਮੋੜਾਂਗੇ।
ਸਰਕਾਰਾਂ ਖੇਤੀ ਨੂੰ ਲਾਹੇਵੰਦ ਬਣਾਉਣ ਅਤੇ ਕਿਸਾਨਾਂ ਦੀ ਭਲਾਈ ਨੂੰ ਲੈ ਕੇ ਕਈ ਦਾਅਵੇ ਕਰਦੀਆਂ ਨੇ, ਪਰ ਅਜਿਹੀ ਕਿਹੜੀ ਭਲਾਈ ਹੈ ਜਿਹੜੀ ਕਿਸਾਨਾਂ ਦੇ ਖਾਨੇ ਨਹੀਂ ਪੈਂਦੀ, ਉਹਨਾਂ ਨੂੰ ਵਾਰ-ਵਾਰ ਆਪਣੇ ਹੱਕਾਂ ਖਾਤਰ ਸੜਕਾਂ ਤੇ ਉਤਰਨ ਲਈ ਮਜਬੂਰ ਕਰਦੀ ਹੈ। ਖੈਰ, ਹੁਣ ਵੇਖਣਾ ਹੋਏਗਾ ਕਿ ਸਰਕਾਰ ਸਮਾਂ ਰਹਿੰਦੇ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਫਿਰ ਸਰਕਾਰਾਂ ਦੇ ਖਿਲਾਫ ਕਿਸਾਨ ਤੰਬੂ ਗੱਡਦੇ ਨਜ਼ਰ ਆਉਣਗੇ। ਲੁਧਿਆਣਾ ਤੋਂ ਅਰੁਣ ਕੁਮਾਰ, ਤਰਨਤਾਰਨ ਤੋਂ ਰਵਿੰਦਰ ਖਹਿਰਾ ਦੀ ਰਿਪੋਰਟ, Daily Post Punjab Haryana Himachal.